ਵੱਡੇ ਲੈਵਲ ਦੇ ਉੱਤੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਉਹਨਾਂ ਦਾ ਬੀਜ ਦਾ ਪ੍ਰਬੰਧ ਵੀ ਕੀਤਾ, ਉਹਨਾਂ ਨੇ ਜ਼ਮੀਨਾਂ ਪੱਧਰ ਕਰਨ ਦਾ ਪ੍ਰਬੰਧ ਵੀ ਕੀਤਾ ਤੇ ਸਰਕਾਰ ਦੇ ਉੱਤੇ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਮੁਆਵਜ਼ਾ ਦਿਵਾਉਣ ਦਾ ਪ੍ਰਬੰਧ ਆ, ਉਹ ਜਿਹੜਾ ਜਥੇਬੰਦੀਆਂ ਨੇ ਕੀਤਾ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਦੇ ਤਹਿਤ। ਲਗਾਤਾਰ ਸੰਘਰਸ਼ ਜਾਰੀ ਆ, ਸਰਕਾਰਾਂ ਢੀਠ ਹੋਈਆਂ ਹੋਈਆਂ ਨੇ, ਅੰਨ੍ਹੀਆਂ ਬੋਲੀਆਂ ਨੇ। ਆਹ ਜਿਹੜੇ ਅਸੀਂ ਮੰਗ ਕਰਦੇ ਆ, ਜਿਹੜੇ ਚੰਡੀਗੜ੍ਹ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਕਰਕੇ ਆਏ ਨੇ ਕਿਸਾਨ, ਜਾਂ ਉਦੋਂ ਪਹਿਲਾਂ ਸੰਗਰੂਰ ਦੇ ਵਿੱਚ ਵੀ ਕੀਤਾ। ਹਰੇਕ ਜਗ੍ਹਾ ਇਹ ਮੰਗ ਹੈਗੀ ਵੀ ਸਰਕਾਰ ਜਿਹੜਾ 20,000 ਰੁਪਇਆ ਕਹਿੰਦੀ ਆ, 20,000 ਰੁਪਇਆ ਕਿਤੇ ਦਿੱਤਾ ਨਹੀਂ ਹੈ ਸਰਕਾਰ ਨੇ। ਸਰਕਾਰਾਂ ਸੈਂਟਰ ਸਰਕਾਰ ਤੇ ਇਲਜ਼ਾਮ ਲਾਉਂਦੀ ਆ ਪੰਜਾਬ ਦੀ ਸਰਕਾਰ ਵੀ 1600 ਕਰੋੜ ਰੁਪਇਆ ਉਹਨਾਂ ਨੇ ਦਿੱਤਾ ਸੀ, ਉਹਨਾਂ ਨੇ ਨਹੀਂ ਦਿੱਤਾ। ਇੱਧਰ ਉਹ ਪਹਿਲਾਂ ਇਹਨਾਂ ਦੇ ਇਲਜ਼ਾਮ ਲਾਉਂਦੇ ਨੇ ਵੀ ਜਿਹੜੇ ਪੁਰਾਣੇ ਪੈਸੇ ਇਹਨਾਂ ਦੇ ਕੋਲੇ ਆਏ ਪਏ ਸੀ, ਇਹਨਾਂ ਨੇ ਗਾਹਾਂ ਨਹੀਂ ਦਿੱਤੇ ਹੈਗੇ। ਇਹ ਵਿੱਚ ਲਾ ਕੇ ਜਿਹੜਾ ਨਿਪੀੜਿਆ ਉਹਦੇ ਵਿੱਚ ਕਿਸਾਨ ਨੂੰ ਜਾ ਰਿਹਾ। ਜਥੇਬੰਦੀਆਂ ਹਮੇਸ਼ਾ ਹੀ ਇਹ ਵੱਡੇ ਪੱਧਰ ਦੇ ਉੱਤੇ ਮੰਗ ਰੱਖਦੀਆਂ ਨੇ ਕਿ ਕਿਸਾਨ ਦੇ ਉੱਤੇ ਬਾਂਹ ਫੜੀ ਜਾਵੇ ਅਤੇ ਕਿਸਾਨਾਂ ਨੂੰ ਮੁਆਵਜ਼ਾ ਦਿਵਾਉਣ ਦੀ ਖਾਤਰ ਜਥੇਬੰਦੀਆਂ ਲਗਾਤਾਰ ਸੰਘਰਸ਼ ਦੇ ਰਾਹ ਤੇ ਨੇ।
ਨਹੀਂ ਨਹੀਂ ਸਰ, ਇਹ ਤਾਂ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਹੜ੍ਹ ਪੀੜਤਾਂ ਦੇ ਲਈ ਤੁਸੀਂ ਵੱਧ ਚੜ੍ਹ ਕੇ ਬਹੁਤ ਵੱਡਾ ਯੋਗਦਾਨ ਪਾਇਆ ਯੂਨੀਅਨ ਨੇ, ਪਰ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜਾ ਆਪਣਾ ਪੰਜਾਬ ਦਾ, ਆਪਣੇ ਜ਼ਿਲ੍ਹਿਆਂ ਦਾ ਵੀ ਜਿਹੜਾ ਝਾੜ ਘਟ ਰਿਹਾ, ਠੀਕ ਹੈ ਨਾ, ਜਿਵੇਂ ਜ਼ਿਮੀਂਦਾਰ ਦਾ ਲੱਖ ਤੋੜਦਾ, ਕਿ ਉਹਦੇ ਲਈ ਵੀ ਯੂਨੀਅਨ ਨੂੰ ਗਵਰਨਮੈਂਟ ਦੇ ਨਾਲ ਵੀ ਤੇ ਜਿਹੜੇ ਆਪਣੇ ਜ਼ਿਮੀਂਦਾਰ ਜ਼ਬਤੀ ਤੇ ਜ਼ਮੀਨਾਂ ਦੇ ਰਹੇ ਨੇ ਉਹਨਾਂ ਨੂੰ ਰਹਿਮ ਦੀ ਅਪੀਲ ਕਰਨੀ ਚਾਹੀਦੀ ਸੀ ਵੀ ਥੋੜਾ ਇਸ ਸਾਲ ਤੁਸੀਂ ਯੋਗਦਾਨ ਪਾਓ, ਜਿਸ ਤਰੀਕੇ ਨਾਲ ਆਪਾਂ ਬਾਕੀ ਲੋਕਾਂ ਦੀ ਮਦਦ ਕਰਦੇ ਹਾਂ ਤਾਂ ਜ਼ਬਤੀ ਵਾਲੇ ਨੂੰ ਆਪਾਂ ਕੁਝ ਪੈਸਾ ਘੱਟ ਕਰ ਦਈਏ ਜਾਂ ਉਹਨੂੰ ਕਹਿ ਦਈਏ ਵੀ ਕਣਕ ਤੇ ਦੇ ਦੀ ਨਾ, ਇਸ ਤਰ੍ਹਾਂ ਦਾ ਵੀ ਯੂਨੀਅਨ ਵੱਲੋਂ ਬੇਨਤੀ ਨਹੀਂ ਆਈ ਹੈਗੀ।
ਇਸ ਤਰੀਕੇ ਦਾ ਹੋ ਸਕਦਾ ਤੁਹਾਡੀ ਨੌਲੇਜ ਦੇ ਵਿੱਚ ਨਾ ਹੋਵੇ ਇਹ ਗੱਲ।
ਜੀ।
ਇਸ ਤਰੀਕੇ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਹਰੇਕ ਜ਼ਿਲ੍ਹੇ ਦੀ ਮੀਟਿੰਗ ਕਰਾ ਕੇ ਹਰੇਕ ਜ਼ਿਲ੍ਹੇ ਦੇ ਆਮ ਕਿਸਾਨਾਂ ਦੇ ਤੱਕ, ਭਾਈਚਾਰਕ ਸਾਂਝ ਦੇ ਤੱਕ ਵੀ ਜਿਹੜੇ ਠੇਕੇ ਤੇ ਜ਼ਮੀਨਾਂ ਦਿੰਦੇ ਨੇ ਤੇ ਠੇਕੇ ਤੇ ਜ਼ਮੀਨਾਂ ਲੈਂਦੇ ਨੇ, ਉਹ ਵੀ ਸਾਡੇ ਹੀ ਭਾਈ ਨੇ। ਤੁਸੀਂ ਜਿੰਨਾ ਵੀ ਵੱਡੇ ਪੱਧਰ ਦੇ ਉੱਤੇ ਤੁਹਾਡੇ ਤੋਂ ਹੋ ਸਕਦਾ, ਕਿਉਂਕਿ ਜਿੰਨਾ ਕੁ ਵੀ ਆਪਾਂ ਉਹਨਾਂ ਦੀ ਬਾਂਹ ਫੜ ਸਕਦੇ ਹਾਂ, ਨਾਲ ਸਹਾਇਤਾ ਕਰ ਸਕਦੇ ਹਾਂ। ਤੁਸੀਂ ਦੇਖਿਆ ਵੀ ਹੋਊਗਾ ਬਹੁਤ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਨੇ ਕੀਤੀ ਹੈ ਵੀ ਇਹ ਗੱਲ ਇਹ, ਕਿਸੇ ਨੇ 5000 ਘਾਟੇ ਤੇ, ਕਿਸੇ ਨੇ 4000 ਘਾਟੇ ਦੇ ਉੱਤੇ, ਪਰ ਕਿਸਾਨੀ ਦਾ ਹਾਲਤ ਇਹੋ ਜਿਹੀ ਬਣਾਈ ਹੋਈ ਹੈ ਸਰਕਾਰ ਨੇ ਵੀ ਉਹਦੇ ਕਰਕੇ ਇਹ ਪੂਰੇ ਵੱਡੇ ਲੈਵਲ ਦੇ ਉੱਤੇ ਕਿਉਂਕਿ ਵੰਡੀਆਂ ਪਾਈਆਂ ਹੋਈਆਂ ਨੇ, ਉਹਦੇ ਕਰਕੇ ਇਹ ਨੀਤੀ ਲਾਗੂ ਹੋ ਨਹੀਂ ਰਹੀ।
ਚਲੋ, ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।
ਸਰ, ਤੁਹਾਡਾ ਨਾਮ ਸਰ?
ਪਰਮਵੀਰ ਸਿੰਘ ਕਲੂਟੀ।
ਠੀਕ।